ਵੀਰੋ, ਅੱਜ ਪਹੁੰਚੇ ਆਪਾਂ ਮਾਨਸਾ ਮੰਡੀ ਤੇ, ਦਿਖਾ ਰਹੇ ਆ ਮਾਨਸਾ ਮੰਡੀ ਦਾ ਵਿਊ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਕੀ ਕਹਿਮਾ, ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਮੱਝ ਨੂੰ?
ਕੋਈ ਨਾ, ਦੋ ਮਹੀਨੇ ਜੀ।
ਦੁੱਧ ਕਿੰਨਾ ਕੁ ਹੈਗਾ?
ਦੁੱਧ ਚੌਦਾਂ ਕਿਲੋ।
ਦੁੱਧ ਚੌਦਾਂ ਕਿਲੋ ਮਿਣ ਕੇ ਦੇਵਾਂਗੇ।
ਹਾਂਜੀ।
ਥਣ ਲੇਵੇ ਦੀ ਬਹੁਤ ਖਬਰਦਾਰ ਆ ਮੈਂ, ਇਹ ਕੱਦ ਕਾਠ ਵੀ ਚੰਗਾ, ਪਿੱਠ ਪੁੱਠ ਦੀ ਬਣਤਰ ਮਜ਼ਬੂਤ ਆ। ਮਗਰ ਤਕਰੀਬਨ ਸੂਆ ਕਿੰਨੇ ਕੁ ਟਾਈਮ ਦਾ ਹੈਗਾ?
ਹੋ ਗਏ ਦੋ ਮਹੀਨੇ ਕੀ।
ਦੋ ਮਹੀਨੇ ਦਾ ਸੂਆ ਗਾ। ਤੇ ਬਿੰਜ ਬੂੰਜ ਦੇਖ ਲਓ, ਹਵਾਨੇ ਤੇ ਬਹੁਤ ਚੰਗੀ ਤਰ੍ਹਾਂ ਦਿਸ ਰਹੀਆਂ ਨੇਗੀਆਂ।
ਜਰਾ ਬਿਨਾਂ ਦੇ ਕਹਿਣ ਤੇ।
ਤੇ ਰੇਟ ਕੀ ਹੋਊਗਾ ਬਾਜਬ ਜਿਹਾ?
ਰੇਟ ਨੱਬੇ ਹਜ਼ਾਰ ਰੁਪਏ।
ਇਧਰ ਨੂੰ ਤੋਰ ਦੇ ਲੰਮੀ। ਰੇਟ ਵੀਰ ਨੇ ਨੱਬੇ ਹਜ਼ਾਰ ਕੀਤਾ, ਕੋਈ ਰੱਜਿਆ ਬੁੱਝਿਆ ਮੁੱਲ ਨਹੀਂ ਹੈਗਾ। ਮੈਂ ਤਾਂ ਜੇ ਕਿਸੇ ਵੀਰ ਨੇ ਖਰੀਦਦਾਰੀ ਕਰਨੀ ਹੈ, ਬਾਈ ਨਾਲ ਕੰਟੈਕਟ ਜ਼ਰੂਰ ਕਰ ਲਿਓ, ਮਾਨਤਾਨ ਹੋਊਗਾ ਨੱਬੇ ਹਜ਼ਾਰ ਚੋਂ। ਮਾਨਸਾ ਮੰਡੀ ਤੇ ਪਹੁੰਚਿਆ। ਪਿੰਡ ਕਿਹੜਾ ਵੀਰੇ ਆਪਣਾ?
ਚੀਕਾ ਬਾਈ।
ਚੀਕਾ, ਗੂਲਾ ਚੀਕਾ, ਹਰਿਆਣੇ ਚੋਂ।
ਗੁਲਾ ਚੀਕਾ, ਹਰਿਆਣੇ ਚੋਂ।
ਤੇ ਮੋਬਾਈਲ ਨੰਬਰ ਕਿੰਨਾ ਆਪਣਾ?
ਅੱਸੀ ਪੰਜ ਸੌ ਤੇਤੀ
ਅੱਸੀ ਅੱਸੀ ਪੰਜ ਸੌ ਤੇਤੀ ਛਿਹੱਤਰ ਜ਼ੀਰੋ ਗਿਆਰਾਂ।
ਛਿਹੱਤਰ ਜ਼ੀਰੋ ਗਿਆਰਾਂ।
ਟੀਕਾ ਟੂਕਾ ਤਾਂ ਨਹੀਂ ਭਰਵਾਇਆ ਹੋਇਆ?
ਨਾ, ਟੀਕਾ ਨਹੀਂ।
ਟੀਕਾ ਭਰਵਾਇਆ ਨਹੀਂ ਹੋਇਆ। ਵੀਰ ਕਹਿੰਦੇ ਦੋ ਕੁ ਮਹੀਨੇ ਹੋ ਗਏ ਤਕਰੀਬਨ ਸੂਈ ਨੂੰ। ਦੁੱਧ ਕਿੰਨਾ ਕੁ ਅੰਦਾਜ਼ਾ?
ਚੌਦਾਂ ਪੰਦਰਾਂ ਕਿਲੋ।
ਚੌਦਾਂ ਮਿਣ ਕੇ ਦੇ ਦਾਂਗੇ ਜੇ ਕਿਸੇ ਵੀਰ ਨਾਲ ਹੁੰਦਾ ਸੌਦਾ ਘਰੇ ਦੋ ਟਾਈਮ।
ਮਿਣ ਕੇ। ਚਾਰ ਟਾਈਮ ਚੋਲੇ, ਚਾਰ ਟਾਈਮ।
ਚਾਰ ਟਾਈਮ ਚੋਲੇ। ਵੀਰ ਕਹਿੰਦਾ ਜੇ ਕਿਸੇ ਵੀਰ ਨਾਲ ਸੌਦਾ ਹੁੰਦਾ ਘਰੋਂ, ਚਾਰ ਟਾਈਮ ਚੋਲੇ। ਕਿੰਨੇ ਦੀ ਹੋ ਜੂ ਜੈਸ ਨੂੰ ਜਮਾ ਹਾਂ ਨਾ?
ਮੈਂ ਪੂਰੇ ਉਹ ਘੱਟ ਮੰਗੇ, ਉਹ ਤਾਂ ਨੱਬੇ ਹਜ਼ਾਰ ਕੇ ਦੇਣੇ ਆ।
ਨੱਬੇ ਹਜ਼ਾਰ ਕੀ ਦੇਣੀ ਹੈ? ਘਰੇ ਆ ਬੰਦਾ ਮਾਨਤਾਨ ਜ਼ਰੂਰ ਹੋਊਗਾ।
ਹਾਂ, ਮਾਨਤਾਨ ਕਰ ਦਿਆਂਗੇ।
ਘਰੇ ਆ ਬੰਦਾ ਮਾਨਤਾਨ ਵੀਰ ਕਹਿੰਦੇ ਜ਼ਰੂਰ ਹੋਊਗਾ।
ਖੁੱਲਾ ਕਰ ਦਿਆਂਗੇ ਮਾਨਤਾਨ।
ਵੀਡੀਓ ਦੇਖਣ ਲਈ ਧੰਨਵਾਦ। ਉਹ ਦੋਸਤੋ, ਇੱਕ ਮਾਨਸਾ ਮੰਡੀ 'ਚ ਤੁਹਾਨੂੰ ਹੋਰ ਤੋਕੜ ਗੱਭਣ ਝੋਟੀ ਦਿਖਾ ਰਹੇ ਹਾਂ। ਕਿੰਨੇ ਟਾਈਮ ਦੀ ਗੱਭਣ ਆ ਭਰਾ?
ਸਾਢੇ ਚਾਰ ਮਹੀਨੇ।
ਸਾਢੇ ਚਾਰ ਮਹੀਨਿਆਂ ਦੀ। ਤੇ ਮਗਰ ਕੀ ਹੈਗਾ?
ਕੱਟੀ ਹੈ।
ਮਗਰ ਕੱਟੀ ਹੈ। ਮੜਾ ਇਧਰ ਹੋਈ। ਕੱਟੀ ਦੇ ਥਣ ਚਾਰ ਹੀ ਨੇ?
ਹਾਂ ਹਾਂ, ਚਾਰ।
ਤਿੰਨ ਪਸ਼ੂ ਨੇ ਦੋਸਤੋ। ਸਾਢੇ ਚਾਰ ਮਹੀਨੇ ਦੀ ਗੱਭਣ ਤੋਕੜ, ਥਣ ਲੇਵੇ ਦੀ ਬਹੁਤ ਸਾਫ਼। ਦੂਜਾ ਸੂਆ ਗੱਭ- ਅਹ ਹੁਣ ਤੀਜਾ ਸੂਆ ਸੂ, ਤੀਜੇ ਲਈ ਸੂਣਾਗਾ।
ਤੀਜੇ ਲਈ ਸੂਣਾ ਜੀ।
ਥਣ ਲੇਵੇ ਦੀ ਬਿਲਕੁਲ ਸਾਫ਼ ਹੈ। ਦੁੱਧ ਕਿੰਨਾ ਕੁ ਅੰਦਾਜ਼ਾ ਜਾਂ ਹੁਣ ਵੀਰੇ?
ਹੁਣ ਦੁੱਧ ਸੱਤ ਕਿਲੋ ਤਿਆਰ।
ਦੁੱਧ ਸੱਤ ਕਿਲੋ। ਪਿੰਡ ਕਿਹੜਾ ਆਪਣਾ?
ਪਿੰਡ ਮੌੜ ਖੁਰਦ।
ਪਿੰਡ ਮੌੜ ਖੁਰਦ। ਮੌੜ ਮੰਡੀ ਲੱਗਦੀ ਜਿੱਥੇ?
ਹਾਂ।
ਜਿੱਥੇ ਮੌੜ ਮੰਡੀ ਲੱਗਦੀ ਹੈ, ਉੱਥੇ ਨੇੜੇ ਹੀ ਆ ਵੀਰ ਦਾ ਪਿੰਡ ਮੌੜ ਖੁਰਦ ਹੈਗਾ। ਤੇ ਸਾਢੇ ਚਾਰ ਮਹੀਨੇ ਦੀ ਗੱਭਣ ਹੈਗੀ?
ਹਾਂ, ਸਾਢੇ ਚਾਰ।
ਸਾਢੇ ਚਾਰ ਮਹੀਨਿਆਂ ਦੀ ਗੱਭਣ ਹੈਗੀ ਵੀਰ ਕਹਿੰਦਾ। ਤੇ ਦੁੱਧ ਕਿੰਨਾ ਕੁ ਅੰਦਾਜ਼ਾ ਆ?
ਦੁੱਧ ਮੰਨ ਲਓ ਜੀ ਆਪਾਂ ਸੂਈ ਸੀ ਉਹ ਚੌਦਾਂ ਕਿਲੋ ਦੁੱਧ ਤਿਆਰ ਜੀ, ਹੁਣ ਸੱਤ ਕਿਲੋ ਦੁੱਧ ਤਿਆਰ ਹੈ।
ਹੁਣ ਕਿੰਨਾ ਕੁ ਹੈਗਾ? ਤਾਜ਼ੀ ਨੇ ਵੀਰ ਕਹਿੰਦੇ ਚੌਦਾਂ ਕਿਲੋ ਦੁੱਧ ਦਿੱਤਾ ਹੈਗਾ, ਹੁਣ ਮੰਨ ਲਓ ਵੀ ਸੱਤ ਕਿਲੋ ਦੁੱਧ ਹੈਗਾ ਗਾ। ਸਾਢੇ ਚਾਰ ਮਹੀਨੇ ਦੀ ਗੱਭਣ। ਮੋਬਾਈਲ ਨੰਬਰ ਕਿੰਨਾ ਭਰਾ ਆਪਣਾ?
ਇਕਾਨਵੇਂ ਇੱਕ ਸੌ ਛਪੰਜਾ
ਇਕਾਨਵੇਂ ਇੱਕ ਸੌ ਛਪੰਜਾ ਵੀਹ ਪੰਜ ਸੌ ਅਠਾਹਠ, ਇਕਾਨਵੇਂ ਇੱਕ ਸੌ ਛਪੰਜਾ ਵੀਹ ਪੰਜ ਸੌ ਅਠਾਹਠ ਵੀਰ ਦਾ ਮੋਬਾਈਲ ਨੰਬਰ ਹੈਗਾ।
ਵੀਹ ਪੰਜ ਸੌ ਅਠਾਹਠ।
ਠੰਡੀ ਸੀਲ ਵਾਲਾ ਤਾਂ ਅੰਤ ਹੀ ਨਹੀਂ, ਨਹੀਂ ਤੋਕੜ ਮੈਂ ਬਹੁਤ ਘੱਟ ਥੱਲੇ ਬਿਠਾਉਂਦੀ ਹੈਗੀ। ਮੁੱਲ ਕੀ ਹੋਊਗਾ ਬਾਜਬ ਜਾ ਭਰਾ?
ਮੁੱਲ ਵੇਚਣੀ ਪਚੱਤਰ ਦੀ।
ਮੁੱਲ ਪਝੱਤਰ ਹਜ਼ਾਰ ਦੀ ਜਸ ਨੂੰ ਵੀਰ ਕਹਿੰਦੇ ਦੇ ਦਾਂਗੇ। ਘਰੇ ਬੰਦੇ ਦਾ ਮਾਨ ਤਾਨ ਜ਼ਰੂਰ, ਜੇ ਕਿਸੇ ਵੀਰ ਨਾਲ ਸੌਦਾ ਹੁੰਦਾ ਦੋ ਟਾਈਮ ਵੀਰ ਕਹਿੰਦੇ ਆਪਣੇ ਘਰੇ ਚੁੱਕ ਕੇ ਲਿਆ ਜਾਂਦਾ। ਖੋਲ ਕੇ ਗੇੜਾ ਦਵਾ ਦੇ ਵੀਰੇ, ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਘਰੇ ਰੱਖਣ ਵਾਲੀ ਸੀਲ ਤੇ ਸਾਊ ਝੋਟੀ ਹੈਗੀ, ਤੋਕੜ ਗੱਭਣ। ਬਹੁਤ ਘੱਟ ਤੋਕੜਾਂ ਝੋਟੀਆਂ ਮਿਲਦੀਆਂ ਨੇ ਦੇਖਣ ਨੂੰ। ਥਣ ਲੇਵੇ ਦੀ ਸਾਫ਼, ਰਿੰਗ ਸਿੰਗ ਤਾਜੀ। ਵੀਰ ਕਹਿੰਦੇ ਆਪਣੀ ਮੰਨ ਲਓ ਵੀ ਇੱਕ ਲੱਖ ਪੱਚੀ ਛੱਬੀ ਹਜ਼ਾਰ ਦੀ ਆਪਣੀ ਖਰੀਦ ਹਰਿਆਣੇ ਚੋਂ ਆਪਾਂ ਪਰਚੇਜ ਕੀਤੀ ਸੀਗੀ। ਤਾਜੀ ਨੇ ਤੇਰਾਂ ਤੋਂ ਚੌਦਾਂ ਕਿਲੋ ਤਕਰੀਬਨ ਦੁੱਧ ਦਿੱਤਾ ਹੈਗਾ। ਥਣ ਲੇਵੇ ਦੀ ਬਹੁਤ ਸਾਫ਼ ਆ ਝੋਟੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।